ਸਕੇ ਭਰਾ ਬਾਰੇ ਕੋਈ ਬਾਹਰੋਂ ਕਹਵੇ, ਤੁਹਾਡੇ ਭਰਾ ਨੇ ਇੰਜ ਕਿਹਾ ਤੇਰੇ ਬਾਰੇ, ਬਾਹਰਲੇ ਤੇ ਯਕੀਨ ਨਾ ਕਰ। ਭਰਾ ਨੂੰ ਟੇਬਲ ਤੇ ਬਿਠਾ ਕੇ ਪੁੱਛ ਵੀ ਮੈਨੂੰ ਅੱਜ ਪਤਾ ਲੱਗਾ, ਮੈਂ ਤੇਰੇ ਜ਼ੁਬਾਨ ਤੋਂ ਸੁਣਨਾ ਚਾਹੁੰਦਾ, ਤੂੰ ਇੱਕ ਵਾਰੀ ਕਹਿ ਦੇ ਮੈਨੂੰ, ਮੈਂ ਯਕੀਨ ਕਰ ਜਾਵਾਂਗਾ। ਉਹਦੇ ਤੇ ਯਕੀਨ ਨਹੀਂ ਕਰਨਾ। ਵੇਖਿਓ ਭਰਾਵਾਂ ਜੱਫੀਆਂ ਕਿਵੇਂ ਪੈਂਦੀਆਂ ਨੇ। ਅਸੀਂ ਤਾਂ ਤੀਜੇ ਥਾਂ ਤੇ ਪਤਾ ਨਹੀਂ ਕਿਹੜੇ ਬੰਦੇ ਨਾਲ, ਤੇ ਮਾਫ ਕਰਨਾ, ਗੁੱਸਾ ਨਾ ਮਨਾਇਓ, ਪਹਿਲਾਂ ਮਾਫੀ ਮੰਗ ਲਵਾਂ। ਦੁਨੀਆ ਤੇ ਬਹੁਤੀ ਦੋਸਤੀ ਤੁਹਾਡੀ ਜੇਬ ਦਾ ਭਾਰ ਵੇਖ ਕੇ ਹੈ। ਜਿਹੜੇ ਬਿਨਾਂ ਜੇਬ ਦਾ ਭਾਰ ਵੇਖ ਕੇ ਦੋਸਤੀ ਹੈ, ਸਲੂਟ ਹੈ ਐਸੀ ਦੋਸਤੀ ਨੂੰ, ਨਮਸਕਾਰ ਕਰਦੇ ਆ। ਮੈਂ ਨਹੀਂ ਕਹਿੰਦਾ, ਸਤਿਗੁਰ ਨੇ, ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ। ਮਨ ਨੂੰ ਮੁੱਖ ਰੱਖਣ ਵਾਲਾ ਮਨੁੱਖ ਬਹੁਤਾ ਤੇ ਤੁਹਾਡੀ ਜੇਬ ਵੇਖ ਕੇ ਦੋਸਤ ਬਣਦਾ, ਜੇਬ ਵੇਖ ਕੇ ਰਿਸ਼ਤੇਦਾਰ ਬਣਦਾ। ਜਦੋਂ ਪਤਾ ਲੱਗ ਗਿਆ ਇਹਦੀ ਜੇਬ 'ਚ ਪੈਸੇ ਮੁੱਕ ਗਏ ਆ, ਫਿਰ ਉਹ ਨਵਾਂ ਦੋਸਤ ਲੱਭ ਲੈਂਦਾ। ਸਾਰੇ ਇੱਕੋ ਜਿਹੇ ਨਹੀਂ ਹੁੰਦੇ ਜੀ, ਚੰਗੇ ਦੋਸਤ ਵੀ ਹੁੰਦੇ ਆ ਜਿਹੜੇ ਤੁਹਾਡੀ ਗਰੀਬੀ 'ਚ ਵੀ ਤੁਹਾਡੇ ਨਾਲ ਖਲੋਤੇ ਆ। ਤੁਹਾਡੇ ਤੇ ਦੁੱਖ ਪਿਆ, ਤੁਹਾਡੀ ਤੇ ਮੁਸੀਬਤ ਪਈ, ਉਦੋਂ ਵੀ ਤੁਹਾਡੇ ਨਾਲ ਖਲੋਤੇ ਸੀ। ਕਈ ਸਿਰਫ ਤੁਹਾਡੇ ਨਾਲ ਉਦੋਂ ਹੀ ਖਲੋਂਦੇ ਆ ਜਦੋਂ ਤੁਹਾਡੇ ਕੋਲ ਕੁਝ ਸੁੱਖ ਹੈ।